Punjabi singer Kulwinder Billa ਅੱਜ ਆਪਣੇ ਭਰਾਵਾਂ ਵਰਗੇ ਪੱਕੇ ਯਾਰ Rajvir Jawanda ਦਾ ਸ਼ੋਅ ਲਗਾਉਣ ਚੱਲਿਆ ਤਾਂ Kulwinder Billa ਨੇ ਦੱਸਿਆ ਕਿ ਮੈਂ ਰਾਜਵੀਰ ਦੀ ਤਰ੍ਹਾਂ ਤਿਆਰ ਹੋਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਉਸ ਦੀ ਜਗ੍ਹਾ ਤਾਂ ਨਹੀਂ ਲੈ ਸਕਦਾ, ਪਰ ਉਸ ਵਰਗਾ ਅਖਾੜਾ ਲਾਉਣ ਦੀ ਕੋਸ਼ਿਸ਼ ਕਰਾਂਗਾ।
ਤਿਆਰੀ ਫੁੱਲ ਹੈ, ਤਿਆਰੀ ਅੱਜ ਕਰਨੀ ਹੀ ਬਣਦੀ ਸੀ। ਸਾਡਾ ਭਰਾ Rajvir Jawanda, ਉਹਦਾ ਆਪਾਂ ਅੱਜ ਸ਼ੋਅ ਲਾਉਣ ਜਾ ਰਹੇ ਹਾਂ ਤੇ ਕਿਉਂਕਿ ਜਿੱਦਾਂ ਉਹ ਅਖਾੜਾ ਲਾਉਂਦਾ ਸੀਗਾ, ਉਹਦੇ ਵਰਗਾ ਅਖਾੜਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਅਹ ਉਹਦੀ ਜਗ੍ਹਾ ਤਾਂ ਨਹੀਂ ਲੈ ਸਕਦੇ, ਪਰ ਫੈਮਿਲੀ ਨੂੰ, ਅਹ ਜਿਨ੍ਹਾਂ ਨੇ ਆਪਾਂ ਪ੍ਰੋਗਰਾਮ ਲਾਉਣਾ, ਉਹਨਾਂ ਨੂੰ ਪੂਰਾ ਸੈਟੀਸਫਾਈ ਕਰਾਉਣਾ ਹੈ, ਕਿਉਂਕਿ ਸਾਡੇ ਭਰਾ ਦਾ ਰਾਜਵੀਰ ਜਵੰਦੇ ਦਾ ਸ਼ੋਅ ਹੈ। Love you.
Suit ਚੱਕ ਕੇ ਸਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਗੱਲਾਂ ਬੜੇ ਚਿਰ ਦੀ। ਹੁਣ ਵਾਰ ਵਾਰ ਦਿਲਾਂ ਦੇ ਮੈਂ ਚੁੰਮਦੀ ਤੇ ਤੈਨੂੰ ਮਾਰ ਕੇ ਵੇ ਮੈਂ ਸੋਹਣਿਆ, ਵੇ ਮੈਂ ਸੋਹਣਿਆ ਬਣਾਉਣੀ ਤੇਰੀ ਨੌਕਰੀ, ਵੇ ਤੇਰਾ ਮੇਰਾ ਨਾਮ ਕਿਤੇ, ਤੇਰਾ ਮੇਰਾ ਨਾਮ ਕਿਤੇ।